ਮੈਂ ਭਾਰਤ ਮੁਕਤੀ ਮੋਰਚਾ ਜ਼ਿਲ੍ਹਾ ਲੁਧਿਆਣਾ ਦਾ ਪ੍ਰੈਜ਼ੀਡੈਂਟ ਹਾਂ।
ਅੱਜ ਮੰਗ ਪੱਤਰ ਦੇਣ ਆਏ ਹੋ?
ਅਸੀਂ ਡਿਪਟੀ ਕਮਿਸ਼ਨਰ ਰਾਹੀਂ ਮੰਗ ਪੱਤਰ ਦੇਣ ਆਇਆ ਭਾਰਤ ਦੇ ਚੁਣਾਵ ਕਮਿਸ਼ਨਰ ਨੂੰ ਅਤੇ ਸੁਪਰੀਮ ਕੋਰਟ ਸੁਪਰੀਮ ਕੋਰਟ ਨੂੰ, ਰਾਸ਼ਟਰਪਤੀ ਨੂੰ। ਅਸੀਂ ਮੰਗ ਕਰਦੇ ਆ, ਭਾਰਤ ਦੀ ਜਨਤਾ ਮੰਗ ਕਰਦੀ ਆ ਕਿ ਈਵੀਐਮ ਮਸ਼ੀਨ ਬੰਦ ਕੀਤੀ ਜਾਵੇ, ਬੈਲਟ ਪੇਪਰ ਨਾਲ ਇਲੈਕਸ਼ਨ ਕਰਾਏ ਜਾਣ, ਕਿਉਂਕਿ ਪਿਛਲਾ ਜੋ ਇਲੈਕਸ਼ਨ ਹੋਇਆ ਦੋ ਹਜ਼ਾਰ ਉੱਨੀ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਇਲੈਕਸ਼ਨ ਹੋਇਆ, ਨਰਿੰਦਰ ਮੋਦੀ ਨੇ ਬਨਾਰਸ ਤੋਂ ਇਲੈਕਸ਼ਨ ਲੜਿਆ ਔਰ ਬਨਾਰਸ ਦੇ ਵਿੱਚ ਲੋਕਾਂ ਨੇ ਗਿਆਰਾਂ ਲੱਖ ਵੋਟ ਪੋਲ ਕੀਤਾ ਔਰ ਈਵੀਐਮ ਮਸ਼ੀਨ ਦੇ ਵਿੱਚੋਂ ਬਾਰਾਂ ਲੱਖ ਸਤਾਸੀ ਹਜ਼ਾਰ ਵੋਟ ਨਿਕਲਿਆ। ਸਰਕਾਰ ਦੀ ਕੋਈ ਇਨਕੁਆਰੀ ਨਹੀਂ, ਕਿਸੇ ਪ੍ਰਕਾਰ ਦੀ ਕੋਈ ਉਹਦੇ ਤੇ ਸ਼ਿਕਾਇਤ ਨਹੀਂ। ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਜੋ ਪੈਂਡਿੰਗ ਹੈ, ਹਜੇ ਵੀ ਚੱਲਦਾ ਪਿਆ, ਇਲੈਕਸ਼ਨ ਡਿਕਲੇਅਰ ਹੋ ਗਿਆ। ਇਹ ਕਿਉਂ ਨਹੀਂ ਇਹਦੇ ਤੇ ਬੈਨ ਲਾਉਂਦੇ ਈਵੀਐਮ ਤੇ? ਕੱਲੇ ਬਨਾਰਸ ਦੇ ਵਿੱਚ ਇੱਕ ਲੱਖ ਸਤਾਸੀ ਹਜ਼ਾਰ ਦਾ ਫਰਾਡ ਨਹੀਂ ਹੋਇਆ, ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਫਰਾਡ ਹੋਇਆ ਆ। ਹੁਣੇ ਹੁਣੇ ਵਿਧਾਨ ਸਭਾ ਦਾ ਇਲੈਕਸ਼ਨ ਹੋਇਆ ਰਾਜਸਥਾਨ ਦੇ ਵਿੱਚ, ਛਪੰਜਾ ਲੱਖ ਵੋਟ ਵੱਧ ਨਿਕਲਿਆ। ਇਲੈਕਸ਼ਨ ਕਮਿਸ਼ਨਰ ਅਸੀਂ ਮੰਗ ਕਰਦੇ ਆ ਕਿ ਬੈਲਟ ਪੇਪਰ ਨਾਲ ਇਲੈਕਸ਼ਨ ਕਰਾਏ ਜਾਣ।
ਕੀ ਕਰਦੇ ਹੋ ਜੀ?
ਈਵੀਐਮ ਮਸ਼ੀਨ ਚੋਰ ਹੈ ਔਰ ਇਲੈਕਸ਼ਨ ਕਮਿਸ਼ਨਰ ਚੋਰਾਂ ਦਾ ਸਰਦਾਰ ਹੈ। ਉਹ ਇਸ ਫਰਾਡ ਦੇ ਵਿੱਚ, ਚੁਣਾਵ ਕਮਿਸ਼ਨਰ, ਇਲੈਕਸ਼ਨ ਕਮਿਸ਼ਨ ਇਸ ਫਰਾਡ ਦੇ ਵਿੱਚ ਸ਼ਾਮਲ ਹੈ।
ਹੁਣ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ?
ਅਸੀਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਆਇਆ ਜੋ ਸੁਪਰੀਮ ਕੋਰਟ ਨੂੰ ਦੇਣਾ ਚਾਹੁੰਦੇ ਆ ਤੇ ਰਾਸ਼ਟਰਪਤੀ ਨੂੰ ਭੇਜਣਾ ਚਾਹੁੰਦੇ ਆ ਕਿ ਬੈਲਟ ਪੇਪਰ ਨਾਲ ਇਲੈਕਸ਼ਨ ਹੋਣ, ਈਵੀਐਮ ਮਸ਼ੀਨ ਬੰਦ ਕੀਤੀ ਜਾਵੇ।